ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
IPL ਅੱਠ ਦਾ ਸਭ ਤੋਂ ਮਹਿੰਗਾ ਖਿਡਾਰੀ ਕੌਣ? YUVRAJ SINGH. ਯੂਵੀ ਦੀ ਕੀਮਤ ਸੋਲਾਂ crore. ਯੂਵੀ ਦੀ ਟੀਮ ਦਿੱਲੀ ਡੇਅਰਡੇਵਿਲਸ। ਸੱਤ ਮੈਚਾਂ 'ਚ ਯੂਵੀ ਦੀਆਂ ਦੌੜਾਂ ਸਿਰਫ ਇੱਕ ਸੌ ਚੌਵੀ। ਯੂਵੀ ਦੇ ਇੱਕ run ਦੀ ਕੀਮਤ ਤੇਰਾਂ lakh ਰੁਪਏ। IPL ਅੱਠ ਦਾ ਸਭ ਤੋਂ ਮਹਿੰਗਾ ਖਿਡਾਰੀ ਹੈ YUVRAJ SINGH. ਯੂਵੀ ਇਸ ਲਈ ਮਹਿੰਗੇ ਨਹੀਂ ਹਨ ਕਿ ਯੂਵੀ ਸੋਲਾਂ crore ਦੇ ਵਿਕੇ, ਬਲਕਿ ਇਸ ਲਈ ਮਹਿੰਗੇ ਹਨ ਕਿ ਯੂਵੀ ਦੇ ਇੱਕ run ਦੀ ਕੀਮਤ ਤੇਰਾਂ lakh ਰੁਪਏ ਦੀ ਹੈ। ਦਿੱਲੀ ਦੀ ਟੀਮ ਨੇ ਜਦ ਯੂਵੀ ਨੂੰ ਸੋਲਾਂ crore 'ਚ ਖਰੀਦਿਆ ਤਾਂ ਟੀਮ ਨੇ ਸੋਚਿਆ ਵੀ ਨਹੀਂ ਸੀ ਕਿ ਯੂਵੀ ਦੇ ਇੱਕ ਇੱਕ run ਲਈ ਤੇਰਾਂ lakh ਰੁਪਏ ਲੁਟਾਉਣੇ ਪੈਣਗੇ। IPL ਅੱਠ ਦੇ ਆਕਸ਼ਨ ਸਮੇਂ ਦੇਸ਼ ਦਾ ਇੱਕੋ ਖਿਡਾਰੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਇਹ ਖਿਡਾਰੀ ਹੋਰ ਕੋਈ ਨਹੀਂ ਬਲਕਿ ਸਿਕਸਰ ਕਿੰਗ YUVRAJ SINGH ਸੀ। ਖਾਸ ਗੱਲ ਇਹ ਹੈ ਕਿ ਹੁਣ IPL ਅੱਠ ਦੇ ਮੈਚਾਂ ਦੌਰਾਨ ਵੀ YUVRAJ SINGH ਹੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਪਰ ਯੂਵੀ ਦੀ ਚਰਚਾ ਕਿਸੇ ਕਮਾਲ ਕਾਰਨ ਨਹੀਂ, ਸਗੋਂ ਯੂਵੀ ਦੀ ਖਰਾਬ ਫਾਰਮ ਕਾਰਨ ਹੋ ਰਹੀ ਹੈ। YUVRAJ SINGH ਨੇ IPL ਅੱਠ ਦੌਰਾਨ ਸਿਰਫ ਇੱਕ ਅਰਧ ਸੈਂਕੜਾ ਜੜਿਆ। ਯੂਵੀ ਦੇ ਬੱਲੇ ਤੋਂ IPL ਦੀ ਸੱਤ ਪਾਰੀਆਂ ਦੌਰਾਨ ਇੱਕ ਸੌ ਚੌਵੀ ਦੌੜਾਂ ਨਿਕਲੀਆਂ। ਯੂਵੀ ਦੇ ਇੱਕ ਅਰਧ ਸੈਂਕੜੇ ਤੋਂ ਇਲਾਵਾ ਬਾਕੀ ਦੇ ਛੇ ਮੌਕਿਆਂ ਤੇ ਯੁਵਰਾਜ ਪ੍ਰਭਾਵਿਤ ਕਰਨ 'ਚ ਨਾਕਾਮ ਰਹੇ। ਗੇਂਦ ਨਾਲ ਵੀ ਯੂਵੀ ਬੱਲੇਬਾਜ਼ਾਂ ਦੀਆਂ ਪਰੇਸ਼ਾਨੀਆਂ ਵਧਾਉਣ 'ਚ ਨਾਕਾਮ ਰਹੇ। YUVRAJ SINGH ਦਾ ਬੱਲਾ ਐਤਵਾਰ ਦੇ ਮੁਕਾਬਲੇ 'ਚ ਵੀ ਖਾਮੋਸ਼ ਰਿਹਾ। ਬੈਂਗਲੁਰੂ ਖਿਲਾਫ ਖੇਡਦਿਆਂ ਯੂਵੀ ਨੇ ਪੰਜ ਗੇਂਦਾਂ ਤੇ ਸਿਰਫ ਦੋ ਦੌੜਾਂ ਬਣਾਈਆਂ। ਦਰਸ਼ਕ ਅਤੇ ਫੈਨਸ ਅਤੇ ਖਾਸ ਤੌਰ ਤੇ ਦਿੱਲੀ ਡੇਅਰਡੇਵਿਲਸ ਹੁਣ ਇਸੇ ਉਡੀਕ 'ਚ ਹੈ ਕਿ ਯੂਵੀ ਦਾ ਬੱਲਾ ਕਦੋਂ ਦੌੜਾਂ ਬਰਸਾਏਗਾ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। ਐਂਡਰੋਇਡ ਯੂਜ਼ਰਸ ਪਲੇ ਸਟੋਰ ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.